ਭਾਜੀ, ਤੁਹਾਡਾ ਕਿੰਨਾ ਨੰਬਰ?
ਮੇਰਾ ਹਰਮਿੰਦਰ ਸਿੰਘ ਜੀ, ਇੰਸਪੈਕਟਰ ਹਰਮਿੰਦਰ।
ਨੰਬਰ ਕਿੰਨਾ ਜੀ?
ਨੰਬਰ ਮੇਰਾ ਲਿਖੋ ਅੱਠ ਤਿੰਨ ਛੇ ਜ਼ੀਰੋ ਇੱਕ।
ਇੱਧਰ ਦੇ ਜੀ ਆਪਣੇ ਚਾਕੂ
ਇੱਧਰ ਕਰ ਦਿਓ ਪਲੀਜ਼।
ਸਰ, ਇੱਧਰ ਦੇਖੋ।
ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਨਸ਼ਿਆਂ ਦੇ ਵਿਰੁੱਧ ਵਿੱਢੀ ਗਈ ਮੁਹਿੰਮ ਤਹਿਤ ਸ਼੍ਰੀ ਦੀਪਕ ਪਾਰੇਖ ਐਸਐਸਪੀ ਮੋਹਾਲੀ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਕੱਲ ਸੀਆਈਏ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ, ਜਿਸ ਵਿੱਚ ਅਸੀਂ ਇਹ ਅਫੀਮ ਦੀ ਇੱਕ ਵੱਡੀ ਖੇਪ ਬਰਾਮਦ ਕੀਤੀ ਹੈ ਤੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ।
ਸਰ, ਕਿੱਥੋਂ ਦੇ ਰਹਿਣੇ ਵਾਲੇ ਆ, ਕਿੰਨੀ ਅਫੀਮ ਬਰਾਮਦ ਹੋਈ ਹੈ ਜੀ?
ਇਹ ਰਸੂਲਪੁਰ ਪਿੰਡ ਸਦਰ ਤਰਨਤਾਰਨ ਦੇ ਰਹਿਣ ਵਾਲੇ ਨੇ। ਦਸ ਕਿਲੋ ਅਫੀਮ ਰਿਕਵਰ ਹੋਈ ਹੈ। ਇਹ ਸਾਡੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਤੇ ਅਸੀਂ ਮੁਕੱਦਮਾ ਦਰਜ ਕੀਤਾ ਸੀ। ਉਸ ਤੋਂ ਬਾਅਦ ਨਾਕਾਬੰਦੀ ਗਈ ਕੀਤੀ ਗਈ। ਨਾਕਾਬੰਦੀ ਦੇ ਦੌਰਾਨ ਦੋ ਬੰਦਿਆਂ ਨੂੰ ਰਾਉਂਡ ਅਪ ਕੀਤਾ ਗਿਆ ਤੇ ਜਿਹਨਾਂ ਦੀ ਤਲਾਸ਼ੀ ਕਰਨ ਤੇ ਉਹਨਾਂ ਪਾਸੋਂ ਸਾਨੂੰ ਇਹ ਖੇਪ ਬਰਾਮਦ ਹੋਈ।
ਕਿੱਥੋਂ ਆ ਰਹੇ ਸੀ?
ਦਸ ਕਿਲੋ।
ਲੈ ਕੇ ਕਿੱਥੋਂ ਆਉਂਦੇ ਤੇ ਜੀ?
ਕਿੱਥੋਂ ਆਉਂਦੇ ਸਰ ਲੈ ਕੇ?
ਇਹ ਯੂਪੀ ਝਾਰਖੰਡ ਸਾਈਡ ਤੋਂ ਲੈ ਕੇ ਆਉਣੇ ਆ ਜੀ ਪਿੱਛੋਂ। ਬਾਕੀ ਇਹਨਾਂ ਦਾ ਰਿਮਾਂਡ ਲਿਆ ਗਿਆ, ਡਿਟੇਲ ਨਾਲ ਇਹਨਾਂ ਦੀ ਪੁੱਛਗਿੱਛ
ਪਹਿਲਾਂ ਸਰ ਕੋਈ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਸਰ?
ਇਹਨਾਂ ਦਾ ਪੁਰਾਣੇ ਕੋਈ ਮੁਕੱਦਮੇ ਦਰਜ ਨਹੀਂ ਹੋਏ।
ਮਾਡਲ ਮਾਡਸ ਆਪਰੈਂਡੀ ਕੀ ਸਰ ਇਹਨਾਂ ਦਾ?
ਇਹ ਪਿੱਛੋਂ ਲਿਆ ਕੇ ਜੀ ਫੀਮ ਅੱਗੇ
ਇਹ ਕਿਵੇਂ ਆਉਂਦੇ ਨੇ? ਕੋਰੀਅਰ ਦਾ ਕੀ ਹੈਗਾ?
ਨਹੀਂ, ਇਹ ਆਪ ਹੀ ਟਰੈਵਲ ਕਰਦੇ ਨੇ ਜੀ।
ਤੇ ਸਰ, ਕਿੰਨੀ ਉਮਰ ਹੈਗੀ ਔਰ ਕਿੰਨੇ ਕੁ ਪੜ੍ਹੇ ਲਿਖੇ ਆ ਇਹ?
ਇਹ ਜ਼ਿਆਦਾ ਪੜ੍ਹੇ ਲਿਖੇ ਨਹੀਂ ਗਏ ਜੀ।
ਅੱਛਾ ਜੀ।
ਉਮਰ ਇਹਨਾਂ ਦੀ ਤੀਹ ਸਾਲ ਦੇ ਕਰੀਬ ਹੈ, ਪੱਚੀ ਤੋਂ ਤੀਹ ਸਾਲ ਦੇ।
ਠੀਕ ਹੈ ਜੀ।
ਕੋਈ ਹੋਰ ਪਾਰਟ ਟਾਈਮ ਕੋਈ ਕੰਮ ਕਰਦੇ ਹੋਣੇ ਜੀ ਕੋਈ?
ਹਜੇ ਜੀ ਫਾਰਵਰਡ ਤੇ ਬੈਕਵਰਡ ਲਿੰਕ ਜੀ ਦੇ ਸਾਰਾ ਡਾਟਾ ਇਹਨਾਂ ਦੀ ਰਿਮਾਂਡ ਦੇ ਦੌਰਾਨ ਪੁੱਛਗਿੱਛ ਲਈ।
ਇਹਦੀ ਔਸਤ
ਇਕੱਲੇ ਦੋਏ ਇਹੀ ਹੈ ਕਿ ਹੋਰ ਵੀ ਇਹਨਾਂ ਦੇ ਵਿੱਚ ਗੈਂਗ ਦੇ ਹੋਰ ਵੀ?
ਇਹ ਦੋ ਹੀ ਦੋ ਹੀ ਮੇਨ ਮੈਂਬਰਸ ਨੇ ਜੀ, ਜਿਹੜੇ ਇਹ ਲੈ ਕੇ ਆ ਲਿਆ ਕੇ ਸਪਲਾਈ ਕਰਨ ਦਾ ਕੰਮ ਕਰਦੇ ਨੇ।
ਕਿੰਨੀ ਕੀਮਤ ਔਸਤ ਸਰ ਹੈਗੀ ਦਸ ਕਿਲੋ ਦੀ? ਜਿਵੇਂ ਮਾਰਕੀਟ ਰੇਟ ਆਈਡੀਆ ਸਾਨੂੰ, ਰੇਟ ਅਫੀਮ ਦਾ ਕਿੰਨੀ ਕੀਮਤ ਹੈਗੀ?
ਪੰਜਾਬ ਤਾਂ ਦੋ ਢਾਈ ਲੱਖ ਨੂੰ ਵਿਕ ਜਾਂਦੀ ਹੈ।
ਕਿਲੋ ਜੀ?
ਹਾਂ, ਕਿਲੋ।
ਮਤਲਬ ਪੱਚੀ ਕੁ ਲੱਖ ਦੇ।
ਹਾਂ, ਪੱਚੀ ਕੁ ਲੱਖ ਦੇ।
ਕਿੰਨੇ ਦਿਨ ਦਾ ਜੀ?
ਇਹਨਾਂ ਦਾ ਦੋ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ।
ਤਾਂ ਫੜੇ ਕਿੱਥੋਂ ਆ ਸਰ ਇਹ?